ਭਾਜਪਾ ਪੰਜਾਬ ਦੀ ਸੂਬਾ ਪੱਧਰੀ ਮੈਂਬਰਸ਼ਿਪ ਮੁਹਿੰਮ ਵਰਕਸ਼ਾਪ ਮੋਹਾਲੀ ਵਿਖੇ ਲਗਾਈ ਗਈ। ਇਸ ਵਰਕਸ਼ਾਪ 'ਚ ਪਾਰਟੀ ਦੇ ਸੂਬਾ ਪ੍ਰਧਾਨ ਸੁਨੀਲ ਜਾਖੜ, ਬੀਜੇਪੀ ਦੇ ਕੌਮੀ ਮੀਤ ਪ੍ਰਧਾਨ ਅਤੇ ਰਾਜ ਸਭਾ ਮੈਂਬਰ ਲక్ష్ਮੀ ਕਾਂਤ ਵਾਜਪਾਈ, ਸੂਬਾ ਸੰਗਠਨ ਮੰਤਰੀ ਸ਼੍ਰੀਨਿਵਾਸਲੂ ਸਮੇਤ ਸਮੁੱਚੇ ਪੰਜਾਬ ਤੋਂ ਪਾਰਟੀ ਦੇ ਵੱਖ-ਵੱਖ ਵਿੰਗਾਂ ਦੇ ਅਹੁਦੇਦਾਰ ਅਤੇ ਵਰਕਰ ਸ਼ਾਮਲ ਹੋਏ। ਇਸ ਮੌਕੇ ਹੋਰਨਾਂ ਤੋਂ ਇਲਾਵਾ ਪੰਜਾਬ ਮਹਿਲਾ ਮੋਰਚਾ ਦੇ ਪ੍ਰਧਾਨ ਜੈ ਇੰਦਰ ਕੌਰ, ਪਾਰਟੀ ਦੇ ਸੀਨੀਅਰ ਆਗੂ ਅਤੇ ਬੁਲਾਰੇ ਅਨਿਲ ਸਰੀਨ, ਜਲੰਧਰ ਤੋਂ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ, ਸੁਸ਼ੀਲ ਰਿੰਕੂ ਵੀ ਹਾਜ਼ਰ ਸਨ। ਇਹਨਾਂ ਆਗੂਆਂ ਨੇ ਸਾਂਝੇ ਤੌਰ ਤੇ ਸਟੇਜ ਤੋਂ ਪਾਰਟੀ ਨਾਲ ਜੁੜਨ ਲਈ ਇੱਕ ਮਿਸਡ ਕਾਲ ਨੰਬਰ ਵੀ ਜਾਰੀ ਕੀਤਾ। ਇਸ ਮੌਕੇ ਪਾਰਟੀ ਨੂੰ ਹੋਰ ਮਜ਼ਬੂਤ ਬਣਾਉਣ ਲਈ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਸੁਝਾਅ ਲਏ ਗਏ।
ਦੇ ਮੁਤਾਬਕ 6 ਸਾਲ ਦੇ ਬਾਅਦ ਸਾਰੀ ਪੁਰਾਣੀ ਮੈਂਬਰਸ਼ਿਪ ਕੈਂਸਲ ਹੋ ਜਾਂਦੀ ਹੈ ਤੇ ਨਵੀਂ ਮੈਂਬਰਸ਼ਿਪ ਬਣਾਉਣੀ ਹੈ। ਸਾਡਾ ਪਾਰਟੀ ਦਾ ਪੂਰਾ ਪ੍ਰਯਾਸ ਹੋਊਗਾ ਵੀ ਪੰਜਾਬ ਦਾ ਇਹਦੇ 'ਚ ਇਹ ਇੱਥੇ ਪੰਜਾਬ ਦੀ ਗੱਲ ਚੱਕਣ ਵਾਸਤੇ ਇੱਕ ਮਜ਼ਬੂਤ ਪਾਰਟੀ ਦੀ ਅੱਜ ਪੰਜਾਬ ਨੂੰ ਬਹੁਤ ਲੋੜ ਹੈ ਕਿ ਉਹ ਜਿਹੜੀ ਖਲਾ ਪੈਦਾ ਹੋਈ ਹੈ, ਜਿਹੜੀ ਇੱਕ ਕਮੀ ਅੱਜ ਪੰਜਾਬ ਦੇ ਪੋਲੀਟੀਕਲ ਸਿਸਟਮ ਦੇ ਅੰਦਰ, ਉਹ ਪੂਰੀ ਕਰਨ ਵਾਸਤੇ ਬੀਜੇਪੀ ਦਾ ਰੋਲ।
आज पंजाब में सदस्यता अभियान की वर्कशॉप में भाग लेने के लिए आया था। सदस्यता अभियान की वर्कशॉप का उद्देश्य था कि कार्यकर्ताओं को अगला सदस्यता अभियान करते हुए संगठन को सर्वस्पर्शी, सर्वग्राही किस प्रकार बनाना है, समाज के सभी वर्गों को किस प्रकार साथ जोड़ना है, इस संबंध में जो वर्कशॉप था, जो कार्यपद्धति थी, उसको सिखाने का, बताने का काम आज की बैठक में किया गया।
ਸਾਡੀ ਪੂਰੀ ਕੋਸ਼ਿਸ਼ ਹੋਏਗੀ ਕਿ ਸਭ ਤੋਂ ਵੱਧ ਤੋਂ ਵੱਧ ਮਹਿਲਾਵਾਂ ਨੂੰ ਕਰਵਾਈਏ ਜੁਆਇਨ ਬੀਜੇਪੀ ਨੂੰ ਔਰ ਬਾਕੀ ਸਾਰੇ ਪੰਜਾਬ 'ਚ ਸਾਨੂੰ ਸਾਰਿਆਂ ਨੂੰ ਸੱਤ, ਮੈਨੂੰ ਸੱਤ ਡਿਸਟ੍ਰਿਕਟ ਮਿਲੇ ਨੇ, ਤਾਂ ਪੂਰੀ ਕੋਸ਼ਿਸ਼ ਹੋਏਗੀ ਜਿੰਨੇ ਵੱਧ ਤੋਂ ਵੱਧ ਅਸੀਂ ਇੱਥੇ ਕਰਵਾਈਏ। ਬੀਜੇਪੀ is doing ਚੰਗਾ ਕਰ ਰਹੀ ਹੈ ਜੀ ਔਰ ਤੁਸੀਂ ਦੇਖਣਾ ਜਦੋਂ ਸਾਡੀਆਂ 27 ਚ ਇਲੈਕਸ਼ਨ ਹੋਣਗੀਆਂ ਕੀ ਰਿਜ਼ਲਟ ਆਉਣਗੇ।
ਸਾਡਾ ਅੱਜ ਜਿਹੜੀ ਹੈਗੀ ਹੈ ਸਟੇਟ ਲੈਵਲ ਦੀ ਵਰਕਸ਼ਾਪ ਸੀਗੀ ਮੈਂਬਰਸ਼ਿਪ ਅਭਿਆਨ ਨੂੰ ਲੈ ਕੇ, ਔਰ ਉਸੇ ਸੰਦਰਭ ਦੇ ਵਿੱਚ ਅੱਜ ਸਾਰੇ ਜ਼ਿਲ੍ਹਿਆਂ ਦੇ ਜਿਹੜੇ ਜਿਹਨਾਂ ਦੀ ਜ਼ਿੰਮੇਵਾਰੀ ਲੱਗੀ ਹੈ, ਉਹਨਾਂ ਦਾ ਇੱਕ ਟ੍ਰੇਨਿੰਗ ਕੈਂਪ ਸੀਗਾ, ਕਿਸ ਤਰੀਕੇ ਨਾਲ ਮੈਂਬਰਸ਼ਿਪ ਪ੍ਰੋਸੈਸ ਨੂੰ ਚਲਾਉਣਾ, ਕਿਸ ਤਰੀਕੇ ਨਾਲ ਮੈਂਬਰਸ਼ਿਪ ਕਰਨੀ ਹੈ, ਔਰ ਉਹਨਾਂ ਦੇ ਅੱਗੇ ਜਾ ਕੇ ਉਹਨਾਂ ਆਪਣੇ ਜ਼ਿਲ੍ਹੇ 'ਚ ਟ੍ਰੇਨਿੰਗ ਕੈਂਪ ਆਰਗੇਨਾਈਜ਼ ਕਰਨੇ ਨੇ, ਫਿਰ ਮੰਡਲ ਸਤਰ ਤੇ ਕਰਨੇ ਨੇ, ਔਰ ਪਹਿਲੀ ਤਰੀਕ ਤੋਂ ਜਦੋਂ ਮੈਂਬਰਸ਼ਿਪ ਦਾ ਆਗਾਜ਼ ਹੋਏਗਾ।
ਹੁਣ ਅਸੀਂ ਸ਼ੁਰੂ ਤੋਂ ਦੁਬਾਰਾ ਮੈਂਬਰਸ਼ਿਪ ਕਰਾਂਗੇ। ਜਦੋਂ 2014 ਦੇ ਵਿੱਚ ਮੈਂਬਰਸ਼ਿਪ ਕੀਤੀ ਸੀਗੀ, ਉਦੋਂ 10 ਕਰੋੜ ਜਿਹੜੇ ਮੈਂਬਰ ਬਣਾਏ ਸੀਗੇ। ਸੋ ਅੱਜ ਟ੍ਰੇਨਿੰਗ ਦਿੱਤੀ ਗਈ ਹੈ ਕਾਰਜਕਰਤਾ ਨੂੰ ਔਰ 1 ਸਤੰਬਰ ਨੂੰ ਜਦੋਂ ਪ੍ਰਧਾਨ ਮੰਤਰੀ ਜੀ ਪਹਿਲੇ ਮੈਂਬਰ ਬਣਨਗੇ ਔਰ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚ ਜਿਹੜੀ ਹੈਗੀ ਹੈ ਮੈਂਬਰਸ਼ਿਪ ਅਭਿਆਨ ਜਿਹੜਾ ਹੈਗਾ ਇਹ ਚੱਲੇਗਾ ਔਰ ਲਗਭਗ 1.5 ਮਹੀਨੇ ਦੇ ਵਿੱਚ ਸਮਾਪਤ।